ਤੁਸੀਂ ਦੇਖ ਰਹੇ ਹੋ A P N live. ਇਹ ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਦੇ ਅਰਜਨ ਦੇਵ ਨਗਰ ਗਲੀ ਨੰਬਰ ਚਾਰ ਹੌਲੀਪਥ ਸਕੂਲ ਦੀਆਂ ਹਨ, ਜਿੱਥੇ ਪ੍ਰਿੰਸੀਪਲ ਲੀਨਾ ਟਪਾਰੀਆ ਅਤੇ ਪੁਲਿਸ ਕਮਿਸ਼ਨਰ ਲੁਧਿਆਣਾ A C P Gurdev Singh ji ਨੇ ਮੁਹਿੰਮ ਤਹਿਤ ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਜਾਗਰੂਕ ਕੀਤਾ ਅਤੇ ਆਪਣੇ ਵਿਚਾਰ ਸਾਂਝੇ ਕੀਤੇ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਡਾਕਟਰ ਕੌਸਤਿਵ ਸ਼ਰਮਾ ਜੀ ਵੱਲੋਂ ਸਾਡੀ ਸਟੇਟ ਪੁਲਿਸ, ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਸ ਮਹੀਨੇ ਨੂੰ ਡਰੱਗਸ ਦੇ ਸੰਬੰਧ ਵਿੱਚ ਲੋਕਾਂ ਨੂੰ ਡਰੱਗਸ ਤੋਂ ਦੂਰ ਰਹਿਣ ਲਈ, ਲੋਕਾਂ ਨੂੰ ਇਹਦੀਆਂ ਬੁਰਾਈਆਂ ਤੋਂ ਜਾਣੂ ਕਰਾਉਣ ਲਈ ਇੱਕ ਮੁਹਿੰਮ ਵਿੱਢੀ ਹੋਈ ਹੈ। ਉਸ ਮੁਹਿੰਮ ਦੇ ਇੱਕ ਪੜਾਅ ਵਜੋਂ ਅੱਜ ਜਿਹੜਾ ਹੈਗਾ ਅਸੀਂ ਸਾਡਾ ਹੋਲੀ ਪਾਥ ਸਕੂਲ ਹੈ, ਅਸੀਂ ਇੱਥੇ ਆਏ ਹਾਂ। ਇੱਥੇ ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਵਿਦਿਆਰਥੀ ਹੈ, ਉਹਨਾਂ ਨੂੰ ਅਸੀਂ ਨਸ਼ਿਆਂ ਦੀ ਕਰੋਪੀ ਬਾਰੇ ਜਾਣੂ ਕਰਾਇਆ ਅਤੇ ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਹੈ। ਆਮ ਬੰਦੇ ਕਹਿ ਦਿੰਦੇ ਆ ਕਿ ਯਾਰ, ਸਕੂਲਾਂ 'ਚ ਜਾ ਕੇ ਕੀ ਗੱਲ ਕਰਨ ਦਾ ਫਾਇਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਬੱਚੇ ਪਰਿਵਾਰ ਦਾ ਉਹ ਅੰਗ ਹੁੰਦੇ ਨੇ, ਜਦੋਂ ਇੱਕ ਛੋਟੀ ਜਿਹੀ ਧੀ ਆਪਦੇ ਬਾਪ ਨੂੰ ਕਿਸੇ ਕੁਰੀਤੀ ਨੂੰ ਰੋਕਣ ਵਾਸਤੇ ਰਿਕੁਐਸਟ ਕਰਦੀ ਹੈ, ਬਾਪ ਉਹਨੂੰ ਜਵਾਬ ਨਹੀਂ ਦੇ ਸਕਦਾ, ਬਾਪ ਉਹਦੀ ਗੱਲ ਨਹੀਂ ਮੋੜਦਾ। ਛੋਟਾ ਜਿਹਾ ਬੱਚਾ ਜਦ ਆਪਣੇ ਮਾਂ ਪਿਓ ਨੂੰ ਕਿਸੇ ਗੱਲ ਬਾਰੇ ਪ੍ਰੇਰਿਤ ਕਰਦਾ ਹੈ ਕਿ ਪਾਪਾ ਜੀ, ਤੁਸੀਂ ਸ਼ਰਾਬ ਨਾ ਪੀਓ, ਤਾਂ ਮੈਂ ਗਰੰਟੀ ਦਿੰਦਾ ਕਿ ਉਹਦੀ ਜਿਹੜੀ ਗੱਲ ਹੈ ਕਹੀ ਦਾ ਬਹੁਤ ਜ਼ਿਆਦਾ ਅਸਰ ਹੁੰਦਾ। ਅਸੀਂ ਉਹ ਮੈਸੇਜ, ਸੁਨੇਹਾ ਦੇਣ ਵਾਸਤੇ ਸਕੂਲਾਂ 'ਚ ਜਾ ਰਹੇ ਹਾਂ, ਵੱਧ ਤੋਂ ਵੱਧ ਬੱਚਿਆਂ ਨੂੰ ਨਾਲ ਜੋੜ ਰਹੇ ਹਾਂ ਅਤੇ ਬੱਚਿਆਂ ਨਾਲ ਅਸੀਂ ਇੱਕ ਉਹਨਾਂ ਤੋਂ ਪ੍ਰੋਮਿਸ ਲੈ ਰਹੇ ਹਾਂ ਕਿ ਜਿਹੜਾ ਵੀ ਉਹਨਾਂ ਦੇ ਘਰ 'ਚ ਕੋਈ ਵੀ ਨਸ਼ਾ ਹੈ, ਚਾਹੇ ਉਹ ਬੀੜੀ ਸਿਗਰਟ, ਛੋਟੇ ਤੋਂ ਛੋਟਾ ਨਸ਼ਾ ਵੀ ਹੈ, ਵੀ ਉਸ ਨਸ਼ੇ ਨੂੰ ਛੁਡਾਉਣ ਵਾਸਤੇ ਆਪਦੀ ਫੈਮਿਲੀ ਨੂੰ, ਆਪਣੇ ਗਲੀ ਮੁਹੱਲੇ ਨੂੰ, ਆਪਣੇ ਇਲਾਕੇ ਨੂੰ ਜਿਹੜਾ ਹੈਗਾ ਆਪੋ ਆਪਣਾ ਯੋਗਦਾਨ ਪਾਉਣ, ਤਾਂ ਕਿ ਨਸ਼ੇ ਦੀ ਪ੍ਰਵਿਰਤੀ ਨੂੰ ਅਸੀਂ ਰਲ ਮਿਲ ਕੇ ਰੋਕ ਕੇ ਸਮਾਜ 'ਚ ਇੱਕ ਨਰੋਆ ਸਮਾਜ ਸਿਰਜ ਸਕੀਏ।
ਸਰ, ਕੋਈ ਸਪੈਸ਼ਲ ਟੀਮ ਨਿਕਲੀ ਹੈ ਨਸ਼ਾ ਮੁਹਿੰਮ ਖਤਮ ਕਰਨ?
ਬਿਲਕੁਲ, ਸਾਡਾ ਜਿਹੜਾ ਜ਼ੋਨ ਫੋਰ ਦਾ ਏਰੀਆ ਹੈ, ਇਹਦੇ ਵਿੱਚ ਸਾਡੇ ਏਡੀ ਜੁਆਇੰਟ ਸੀਪੀ ਸਰਦਾਰ ਰਵਚੰਦ ਸਿੰਘ ਜੀ ਬਰਾੜ ਅਤੇ ਸਾਡੇ ਏਡੀਸੀਪੀ ਸ਼੍ਰੀ ਤੁਸ਼ਾਰ ਗੁਪਤਾ ਸਰ ਆਈਪੀਐਸ ਜੀ ਦੀਆਂ ਹਦਾਇਤਾਂ ਅਨੁਸਾਰ ਸਾਡੀ ਜਿਹੜੀ ਟੀਮ ਹੈ ਸੁਵਿਧਾ ਸੈਂਟਰਾਂ ਦੀ, ਅਸੀਂ ਸਾਰੇ ਜ਼ੋਨ ਦੇ ਅਫਸਰ ਇਕੱਠੇ ਹੋ ਕੇ ਅਸੀਂ ਜਾ ਕੇ ਬੱਚਿਆਂ ਨੂੰ, ਨਾਲ ਹੀ ਸਾਡੀ ਥਾਣੇ ਦੀ ਟੀਮ ਅਤੇ ਮੈਂ ਵੀ ਵਿੱਚ ਪਾਰਟੀਸਪੇਟ ਕਰਦਾ, ਅਸੀਂ ਸਾਰੇ ਰਲ ਕੇ ਬੱਚਿਆਂ ਨੂੰ ਅਤੇ ਗਲੀ ਮੁਹੱਲਿਆਂ 'ਚ ਸਾਰੇ ਲੋਕਾਂ ਨੂੰ ਇਕੱਠੇ ਕਰਕੇ, ਕੋਈ ਮਾਰਚ ਕੱਢ ਕੇ, ਕੋਈ ਕੈਂਡਲ ਮਾਰਚ ਕੱਢ ਕੇ ਅਸੀਂ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰ ਰਹੇ ਹਾਂ।
ਸਰ, ਕੋਈ ਨੰਬਰ ਨਿਕਲਿਆ ਵਾ ਨਸ਼ੇ, ਜਿੱਦਾਂ ਆਪਾਂ ਫੋਨ ਕਰ ਸਕੀਏ ਵੀ ਇੱਥੇ ਨਸ਼ਾ ਹੋ ਰਿਹਾ ਤੇ ਉੱਥੇ ਅ, ਮੌਕੇ ਤੇ ਪੁਲਿਸ ਪਹੁੰਚ ਸਕੇ?
ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ ਕੀਤੀ। ਸਾਡੇ ਕਮਿਸ਼ਨਰ ਆਫ ਪੁਲਿਸ ਜੀ ਨੇ ਇੱਕ ਨੰਬਰ ਅਠੱਤਰ ਤਿੰਨ ਸੱਤਰ seven eight three seven zero one eight five zero one only WhatsApp number ਹੈ। ਲੁਧਿਆਣਾ ਸ਼ਹਿਰ 'ਚ ਜੇਕਰ ਕੋਈ ਵੀ ਤੁਸੀਂ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ, ਤੁਸੀਂ ਅਠੱਤਰ ਤਿੰਨ ਸੱਤਰ ਅਠਾਰਾਂ ਪੰਜ ਸੌ ਇੱਕ 'ਤੇ WhatsApp ਕਰਕੇ ਜਿਹੜੀ ਹੈਗੀ ਆ ਆਪਣੀ ਇਨਫੋਰਮੇਸ਼ਨ ਦਿਓ ਅਤੇ ਬਿਲਕੁਲ ਤੁਹਾਡੀ ਦਿੱਤੀ ਜਾਣਕਾਰੀ, ਜਿਹੜੀ ਇਨਫੋਰਮੇਸ਼ਨ ਹੈ, ਉਹਦੇ 'ਤੇ ਅਸੀਂ ਉਹ ਆਪਣੀ ਕਾਰਵਾਈ ਕਰਾਂਗੇ।
ਸਰ, ਪਿਛਲੇ ਵਾਰੀ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਉਸ ਦੇ ਵਿੱਚ ਨਸ਼ੇ ਕਈ ਵਾਰੀ ਦੋ ਮੁੰਡਿਆਂ ਨੇ ਨਸ਼ੇ ਛੱਡਿਆ ਸੀ, ਉਸ ਤੋਂ ਬਾਅਦ ਸੀਪੀ ਸਾਹਿਬ ਨੇ ਸਨਮਾਨਿਤ ਕੀਤਾ ਸੀ। ਐਤਕੀ ਜਿਹਦੇ ਨਸ਼ਾ ਛੱਡ ਕੇ ਤੁਹਾਡੇ ਕੋਲ ਆਣਗੇ ਤੇ ਕੀ ਸਨਮਾਨਿਤ ਕਰੋਗੇ?
ਉਹ ਦੇਖੋ, ਗੱਲ ਇਹ ਹੈ ਵੀ ਜਿਹੜੇ ਬੱਚੇ ਅਜਿਹਾ ਕਰ ਰਹੇ ਆ, ਅੱਗੇ ਆ ਰਹੇ ਆ, ਉਹਨਾਂ ਨੂੰ ਅਸੀਂ ਹੋਰ ਬੱਚਿਆਂ ਨੂੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਸਾਡੇ ਲਿਸਟਾਂ ਤਿਆਰ ਕਰ ਰਹੇ ਆ। ਜਿਹੜੇ ਜਿਹੜੇ ਇਸ ਤਰ੍ਹਾਂ ਦੇ ਬੱਚੇ ਅੱਗੇ ਆ ਰਹੇ ਆ, ਅਸੀਂ ਉਹਨਾਂ ਦੀ ਲਿਸਟਾਂ ਤਿਆਰ ਕਰ ਰਹੇ ਹਾਂ। ਇਕੱਠੇ ਤੌਰ 'ਤੇ, ਸੰਯੁਕਤ ਤੌਰ 'ਤੇ ਮਾਨਯੋਗ ਸੀਪੀ ਸਾਹਿਬ ਜਿਹੜਾ ਵੀ ਸਾਨੂੰ ਆਦੇਸ਼ ਦੇਣਗੇ, ਉਹਦੇ ਅਕੋਰਡਿੰਗਲੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ, thank you.
Thank you.
ਹਾਂਜੀ ਮੈਮ, ਅੱਜ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਕੀ ਅ, ਮਾਮਲਾ ਸੀਗਾ?
बहुत अच्छा है। मैं चाहूँगी कि लुधियाना के हर स्कूल में जैसे सांझ केंद्र की तरफ से ये जो मुहिम चलाई गई है, कहते हैं कि आज का बच्चा कल का नेता। अगर बच्चों के दिमाग में अगर कोई पुलिस ऑफिसर प्रॉपर यूनिफॉर्म आके अपने मन की बात करें, जो समाज में फैली हुई बुराइयां हैं, जब वो बात शेयर करते हैं तो बच्चों में बहुत जल्दी इसका असर होता है। वो मैंने आज देखा भी है लाइव कि जैसे सर ACP साहब बोल रहे थे तो बच्चों ने इस चीज़ को बड़े उससे ध्यान से सुना और मुझे लगता है कि उन्होंने जैसे बोला कि आप अपने अपने गली मोहल्ले में एक एक ग्रुप बनाएं, ग्रुप बना के अगर जैसे एक बेटी अपने पापा को अगर ये कहे कि पापा ये नशा छोड़ दो, तो मुझे लगता है ये बातें बच्चे बड़ी जल्दी असर भी करेगी और एक अच्छा समाज जो सामने आएगा। मैं धन्यवाद करती हूँ सारी टीम का जो हमारे अ, स्कूल में आ जाएँ। मैं चाहूँगी कि ये जो कैंप है महीने में एक बार ज़रूर लगना चाहिए, चाहे वो रोड सेफ्टी का हो या नशे के खिलाफ हो। अगर हमारे ऑफिसर साहिबान ये सब स्कूल के बच्चों को बताते हैं तो बच्चों पे इसका बहुत असर होता है। यही आज का मेरा है कि मैं सबका धन्यवाद करूंगी और चाहूँगी कि हमारे पुलिस की तरफ से हर स्कूल में मुहिम चलाई जाए, एक दिन नहीं महीने में एक दिन ज़रूर हो हर स्कूल में, ताकि हमारा समाज जो है एक स्वस्थ समाज बने और हमारे नशे जो हमारे समाज में फैल रहे हैं, अगर ये बच्चे इस चीज़ को, इस आवाज़ को उठाएंगे तो बहुत जल्द इसका असर देखने लगेगा। Thank you.
Singh, ਸਾਡੇ ਐਡੀਸ਼ਨਲ ਐਸਐਚਓ ਸਰਦਾਰ ਸੁਖਬੀਰ ਸਿੰਘ ਜੀ, ਟੀਚਰ ਸਾਹਿਬਾਨ, ਬਹੁਤ ਹੀ ਪਿਆਰੇ ਬੱਚੇ।
ਹੈ ਉਹ ਮਿੱਠੀ ਭਾਸ਼ਾ ਦੇ ਅੰਦਰ ਪਹਿਲੇ ਵਾਰ ਸੁਣਨ ਦੇ ਲਈ ਤੁਹਾਡੇ ਕੰਨਾਂ ਦੇ ਪਰਦਿਆਂ ਤੋਂ ਬਾਅਦ ਸਭੇ ਸਕੂਨ ਦੀ ਭਾਵਨਾ ਉੱਪਰ ਤੇ ਪ੍ਰਗਟ ਹੋ ਰਹੀ ਹੈ, ਤਾਂ ਹੁਣ ਤੱਕ ਇਸ ਸਕੂਲ ਦੇ ਵਿਹੜੇ ਦੇ ਅੰਦਰ ਇਤਿਹਾਸਕ ਤਾੜੀ ਦੇ ਨਾਲ ਹੀ ਸੁਣਨ ਦੀ ਪੰਜਾਬੀ ਭਾਸ਼ਾ ਨੂੰ ਸਨਮਾਨ ਮਿਲਣਾ ਜ਼ਰੂਰੀ ਹੈ।
ਕਰਨੇ ਸ਼ੁਰੂ ਕਰੋ, ਬਾਅਦ 'ਚ ਤੁਸੀਂ ਬਹੁਤ ਵੱਡੇ ਵੱਡੇ ਕੰਮ ਜਿਹੜੇ ਹੈਗੇ ਆ ਉਹ ਰੂਟੀਨ 'ਚ ਹੀ ਕਰ ਲੈਣੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਓ, ਆਓ ਆਪਾਂ ਰਲ ਕੇ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਰਾਘਵ ਸ਼ਰਮਾ ਜੀ।
ਕਿਹੜੇ ਸਕੂਲੇ ਪੜ੍ਹਦੇ ਹੋ?
Holy Senior Secondary School.
ਕਿਹੜੀ class?
Plus two arts.
Sir ਵੱਲੋਂ ਜਿਹੜੀ ਗੱਲ ਸਮਝਾਈ ਗਈ ਹੈ, ਐਸਪੀ ਸਾਹਿਬ ਵੱਲੋਂ ਕੀ ਸਮਝਾਈ, ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਨੇ ਆਪਣੇ ਰੂਲਸ ਵਗੈਰਾ ਬਾਰੇ ਬਤਾਇਆ ਗਿਆ ਜੀ ਅਤੇ ਨਸ਼ੇ ਛੁਡਾਊ ਕੇਂਦਰ ਵਗੈਰਾ ਜੀ। ਉਹਨਾਂ ਨੇ ਆਪਣੇ ਰੂਲ ਵਗੈਰਾ ਸਾਰੇ ਦੱਸੇ ਆ ਜੀ ਸਾਨੂੰ ਕਿ ਸਾਨੂੰ ਨਸ਼ਾ ਵਗੈਰਾ ਬਾਰੇ ਬੰਦਿਆਂ ਨੂੰ ਫੜਾਉਣਾ ਚਾਹੀਦਾ ਜੀ, ਕਿ ਦੂਰ ਰਹਿਣਾ ਚਾਹੀਦਾ ਹੈ ਅਤੇ ਰੂਲ ਵਗੈਰਾ ਸਾਰੇ ਫੋਲੋ ਕਰਨੇ ਚਾਹੀਦੇ ਆ। ਸਰ ਨੇ ਸਾਨੂੰ ਬਹੁਤ ਕੁਛ ਸਮਝਾਇਆ ਜੀ। ਅਸੀਂ ਸਾਰਾ ਕੁਛ ਸਮਝਾਵਾਂਗੇ ਜੀ ਅੱਗੇ ਅਤੇ ਆਪਾਂ ਫ ਰੂਲ ਫੋਲੋ ਵਗੈਰਾ ਵੀ ਕਰਾਂਗੇ ਅਤੇ
ਸਰ ਵੱਲੋਂ ਕਿਹਾ ਗਿਆ ਕਿ ਅਹ, ਅੱਜ ਤੋਂ ਹੀ ਸ਼ੁਰੂ ਕਰਦੇ ਹਾਂ, ਤਿੰਨ ਚਾਰ ਮੁੰਡੇ ਲੈ ਕੇ ਟੀਮ ਜਿਹੜੀ ਆ ਲੋਕਾਂ ਨੂੰ ਸਮਝਾ, ਤੇ ਤੁਹਾਡੇ ਅੰਦਰ ਜਾਗਰੂਕਤਾ ਆਈ ਵੀ ਅੱਜ ਤੋਂ ਲੈ ਕੇ?
ਹਾਂਜੀ। ਹਾਂਜੀ ਹਾਂਜੀ ਸਰ, ਕਰਾਂਗੇ, ਜ਼ਰੂਰ ਕਰਾਂਗੇ ਸਰ। ਜਿੱਥੇ ਤੱਕ ਸਾਨੂੰ ਜਾ ਸਕਦੇ ਜੀ ਸਰ, ਜਾਵਾਂਗੇ ਜੀ।